ਚਰਨਾਂ ਚ ਆਏ। ਉਹਨੂੰ ਪਤਾ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਪੰਡਤ ਹਰਦਿਆਲ ਜਦੋਂ ਬਹੁਤ ਬਿਰਧ ਹੋ ਗਏ ਨਾ, ਉਦੋਂ ਮਹਾਰਾਜ ਦੇ ਚਰਨਾਂ ਚ ਆਏ। ਉਹਨੂੰ ਪਤਾ ਲੱਗਾ ਮਹਾਰਾਜ ਉਦਾਸੀ ਕਰਕੇ ਤਲਵੰਡੀ ਵਾਪਸ ਆਏ ਨੇ, ਰਾਏ ਬੁਲਾਰ ਵੀ ਦਰਸ਼ਨ ਕਰ ਗਿਆ, ਮੈਂ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਾਂ। ਬਿਰਧ ਸਰੀਰ ਪੰਡਤ ਹਰਦਿਆਲ ਜੀਆਂ ਦਾ, ਜਿਹੜਾ ਕਦੇ ਗੁਰੂ ਨਾਨਕ ਸਾਹਿਬ ਨੂੰ ਜੰਜੂ ਪਾਉਣ ਆਉਂਦਾ ਹੈ, ਪਾਤਸ਼ਾਹ ਤੋਂ ਉਪਦੇਸ਼ ਲੈ ਕੇ ਜਾਂਦਾ ਹੈ, ਅੱਜ ਉਹ ਬਿਰਧ ਹੋ ਗਿਆ। ਇਤਿਹਾਸ ਕਹਿੰਦਾ ਪੈਂਹਠ ਸੱਤਰ ਸਾਲ ਦੀ ਉਮਰ ਹੈ, ਬੜੀ ਮੁਸ਼ਕਲ ਨਾਲ ਤੁਰ ਕੇ ਗੁਰੂ ਨਾਨਕ ਸਾਹਿਬ ਦੇ ਘਰ ਪਹੁੰਚਿਆ। ਖੁੱਲਾ ਵਿਹੜਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ, ਵੇਰੀ ਦਾ ਦਰਖਤ ਹੈ, ਮੰਜੀਆਂ ਡਈਆਂ ਹੋਈਆਂ ਨੇ। ਵੱਡੇ ਦਰਵਾਜ਼ੇ ਵਿੱਚ ਖਲੋ ਕੇ ਆਵਾਜ਼ ਮਾਰੀ, ਮਹਿਤਾ ਕਾਲੂ ਘਰੇ ਹੀ ਹੋ? ਮਾਤਾ ਤ੍ਰਿਪਤਾ ਵਿਹੜੇ ਵਿੱਚ ਬਾਹਰ ਆਏ, ਆਓ ਪੰਡਤ ਜੀ ਲੰਘ ਆਓ, ਆ ਜਾਓ। ਸਾਧ ਸੰਗਤ ਮਹਿਤਾ ਕਲਿਆਣ ਦਾਸ ਵੀ ਆ ਗਏ। ਤੇ ਉਸ ਵਕਤ ਪੰਡਤ ਹਰਦਿਆਲ ਕਹਿੰਦਾ, ਮਹਿਤਾ ਕਲਿਆਣ ਦਾਸ, ਮੈਂ ਤੇਰੇ ਨਾਨਕ ਦੇ ਦਰਸ਼ਨ ਕਰਨ ਆਇਆ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਵਿਹੜੇ ਵਿੱਚ ਆ ਗਏ। ਬੜੇ ਅਦਬ ਨਾਲ ਮੰਜੀ ਡਾਹ ਦਿੱਤੀ ਗਈ, ਇੱਕ ਸਾਫ਼ ਚਾਦਰ ਵਿਛਾਈ, ਅਦਬ ਨਾਲ ਕਿਹਾ ਪੰਡਤ ਜੀ ਬੈਠੋ। ਹੁਣ ਪੰਡਤ ਹਰਦਿਆਲ ਮੂਹਰਿਓਂ ਕਹਿੰਦਾ, ਅੱਜ ਮੈਂ ਮੰਜੀ ਤੇ ਨਹੀਂ ਬੈਠਾਂਗਾ, ਅੱਜ ਕੋਈ ਨੀਵੀਂ ਜਗ੍ਹਾ ਦਿਓ ਭੋਏਂ ਬੈਠਣ ਦੀ, ਮੈਂ ਉੱਥੇ ਬਹਿਣਾ। ਕਿਉਂ? ਹੇ ਨਾਨਕ, ਅੱਜ ਮੈਂ ਤੁਹਾਡੇ ਕੋਲੋਂ ਕੁਝ ਸਿੱਖਣ ਆਇਆ। ਜਦੋਂ ਮੈਂ ਕਿਸੇ ਨੂੰ ਸਿਖਾਉਣ ਜਾਂਦਾ ਸੀ, ਲੋਕ ਮੈਨੂੰ ਉੱਚੀ ਜਗ੍ਹਾ ਤੇ ਬਿਠਾਉਂਦੇ ਸਨ, ਸਿੱਖਣ ਵਾਲੇ ਭੋਏਂ ਬਹਿੰਦੇ ਸਨ। ਜਿਸ ਦਿਨ ਮੈਂ ਤੈਨੂੰ ਜੰਜੂ ਪਾ ਕੇ ਕੰਨ ਵਿੱਚ ਮੰਤਰ ਦੇਣ ਆਇਆ ਸੀ, ਉਦਣ ਉੱਚੀ ਚੌਂਕੀ ਤੇ ਮੈਂ ਬੈਠਾ ਸੀ, ਤੈਨੂੰ ਭੋਏ ਚੌਂਕੇ ਵਿੱਚ ਬਿਠਾਇਆ ਸੀ। ਅੱਜ ਮੈਂ ਤੁਹਾਡੇ ਕੋਲੋਂ ਕੋਈ ਸਿੱਖਣ ਆਇਆ, ਉੱਚੀ ਜਗ੍ਹਾ ਤੇ ਬੈਠੋ। ਪਰ ਮੇਰੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਂਹ ਤੋਂ ਪਕੜ ਕੇ ਅਦਬ ਨਾਲ ਪੰਡਤ ਜੀ ਨੂੰ ਚਾਰ ਪਾਈ ਮੰਜੇ ਤੇ ਬਿਠਾ ਦਿੱਤਾ। ਪਤਾ ਕਿਉਂ? ਅਦਬ ਨਾਲ ਕਿਹਾ, ਪੰਡਤ ਜੀ, ਨਿਰੰਕਾਰ ਦੇ ਘਰ ਦਾ ਉਪਦੇਸ਼ ਸਭ ਲਈ ਬਰਾਬਰ ਹੁੰਦਾ ਹੈ, ਇੱਥੇ ਉੱਚੇ ਨੀਵੇਂ ਬਹਿਣ ਵਾਲੀ ਗੱਲ ਨਹੀਂ ਹੈ। ਤੇ ਪੰਡਤ ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੇਰਾ ਜਨਮ ਸਫਲ ਹੋ ਜਾਏ, ਕੋਈ ਐਸਾ ਮੈਨੂੰ ਉਪਦੇਸ਼ ਦਿਓ। ਪਤਾ ਨਹੀਂ ਹੁਣ ਦੋ ਸਾਲ ਉਮਰ ਹੈ, ਚਾਰ ਸਾਲ ਉਮਰ ਹੈ, ਸਰੀਰ ਬਿਰਧ ਹੋ ਗਿਆ ਹੈ, ਕੋਈ ਐਸਾ ਉਪਦੇਸ਼ ਦਿਓ ਕਿ ਮੇਰਾ ਜਨਮ ਸਫਲ ਹੋ ਜਾਏ। ਕੋਈ ਐਸਾ ਉਪਦੇਸ਼ ਦਿਓ ਜਿਹੜਾ ਮੈਂ ਕਮਾ ਕੇ ਆਪਣਾ ਜਨਮ ਸਫਲ ਕਰ ਲਾਂ, ਮੇਰਾ ਪਰਲੋਕ ਸੁਹੇਲਾ ਹੋ ਜਾਏ। ਸ੍ਰੀ ਗੁਰੂ ਨਾਨਕ ਸਾਹਿਬ ਬੋਲੇ, ਕਹਿੰਦੇ ਪੰਡਤ ਹਰਦਿਆਲ ਜੀ ਕੋਈ ਗੱਲ ਨਹੀਂ, ਉਪਦੇਸ਼ ਦੇ ਦਿੰਨੇ ਆ, ਬੈਠੋ। ਕਹਿੰਦੇ ਸੁਣੋ ਧਿਆਨ ਨਾਲ। ਫਿਰ ਪੰਡਤ ਜੀ ਸੁਣੋ, ਮੋਹਰਿਓਂ ਪੰਡਿਤ ਹਰਦਿਆਲ ਨੇ ਕਿਹਾ, ਇੱਕ ਮਿੰਟ ਰੁਕ ਜਾਓ ਨਾਨਕ, ਮੇਰਾ ਬਿਰਧ ਸਰੀਰ ਹੈ, ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਨੇ, ਕਿਉਂਕਿ ਬਿਰਧ ਸਰੀਰ ਹੈ, ਸੱਤਰ ਵਰਿਆਂ ਦੀ ਉਮਰ ਹੋ ਚੱਲੀ। ਮਹਾਰਾਜ ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਨੇ, ਇੱਕ ਮਿੰਟ ਰੁਕ ਜਾਓ, ਮੈਨੂੰ ਕਲਮ ਦਵਾਤ ਸਿਆਹੀ ਕਾਗਜ਼ ਮੰਗਾਉਣ ਦਿਓ, ਜੋ ਤੁਸੀਂ ਕਹੋਗੇ ਮੈਂ ਲਿਖ ਕੇ ਰੱਖ ਲਾਂਗਾ, ਉਹਨੂੰ ਵਾਰ-ਵਾਰ ਯਾਦ ਕਰਾਂਗਾ, ਫਿਰ ਮੈਨੂੰ ਯਾਦ ਰਹੇਗਾ, ਮੈਨੂੰ ਲਿਖ ਲੈਣ ਦਿਓ, ਕਾਗਜ਼ ਕਲਮ ਦਵਾਤ ਸਿਆਹੀ ਮੰਗਾਉਣ ਦਿਓ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਪੰਡਤ ਜੀ ਜੋ ਮੈਂ ਤੁਹਾਨੂੰ ਕਹਿਣਾ ਉਹਨੂੰ ਕਾਗਜ਼ ਕਲਮ ਨਾਲ ਲਿਖਣ ਦੀ ਲੋੜ ਨਹੀਂ ਹੈ। ਮਹਾਰਾਜ ਕਿਉਂ? ਪਾਤਸ਼ਾਹ ਨੇ ਕਿਹਾ ਕਾਗਜ਼ ਵੀ ਮੈਂ ਦੱਸਾਂਗਾ, ਕਲਮ ਵੀ ਮੈਂ ਦੱਸਾਂਗਾ, ਲਿਖਣ ਦਾ ਜੁਗਤ ਵੀ ਮੈਂ ਦੱਸਾਂਗਾ, ਤੁਸੀਂ ਸਿਰਫ ਸੁਣੋ। ਮਹਾਰਾਜ ਹੁਕਮ ਕਰੋ। ਪਾਤਸ਼ਾਹ ਨੇ ਕਿਹਾ ਆਪਣੇ ਚਿੱਤ ਵਿੱਚੋਂ ਪਹਿਲਾਂ ਮੋਹ ਦਾ ਦਰਖਤ ਸਾੜੋ। ਸਿਆਹੀ ਬਣਾਉਣੀ ਹੈ ਉਹ ਮੈਂ ਦਵਾਂਗਾ ਕਿਵੇਂ ਬਣਾਉਣੀ। ਚਿੱਤ ਵਿੱਚੋਂ ਮੋਹ ਸਾੜ ਦਿਓ। ਸਾੜੇ ਹੋਏ ਦਰਖਤ ਦੇ ਕੋਲਿਆਂ ਦੀ ਲੋਕ ਪੀਸ ਕੇ ਸਿਆਹੀ ਬਣਾਉਂਦੇ ਸੀ, ਉਹਦੇ ਵਿੱਚ ਪੱਕਾ ਦਰਖਤਾਂ ਦਾ ਗੂੰਦ ਪਾਉਣਾ, ਫਿਰ ਇੱਕ ਕਲਮ ਲੈਣੀ, ਦਵਾਤ ਵਿੱਚ ਸਿਆਹੀ ਪਾ ਲੈਣੀ, ਫਿਰ ਕਾਗਜ਼ ਉੱਤੇ ਲਿਖਣਾ। ਪਾਤਸ਼ਾਹ ਨੇ ਕਿਹਾ ਸੁਣੋ ਹੁਣ, ਪਹਿਲਾਂ ਚਿੱਤ ਵਿੱਚੋਂ ਮੋਹ ਦਾ ਦਰਖਤ ਸਾੜੋ, ਜਿਹੜਾ ਵਾਰ-ਵਾਰ ਚਿੱਤ ਵਿੱਚ ਆਉਂਦਾ ਨਾ, ਮੇਰਾ ਘਰ, ਮੇਰੇ ਪੁੱਤਰ ਧੀਆਂ, ਮੇਰੇ ਪੋਤੇ ਦੋਹਤੇ, ਕਹਿੰਦੇ ਇਹ ਮੈਂ ਮੇਰੀ ਦਾ ਦਰਖਤ ਸਾੜ ਦਿਓ, ਇਹ ਮੋਹ ਸਾੜ ਦਿਓ, ਇਹ ਨਾਲ ਨਹੀਂ ਨਿਭਣਾ। ਜਿਸ ਦਿਨ ਅੰਤ ਵੇਲਾ ਆਉਣਾ ਉਦਣ ਕੋਈ ਵੀ ਚੀਜ਼ ਸੰਸਾਰ ਤੋਂ ਤੁਹਾਡੇ ਨਾਲ ਨਹੀਂ ਜਾਏਗੀ। ਤੁਹਾਡੇ ਪੁੱਤਰ ਧੀਆਂ ਪੋਤੇ ਦੋਹਤੇ ਕੁਟੰਬ ਵੱਧ ਤੋਂ ਵੱਧ ਸ਼ਮਸ਼ਾਨ ਘਾਟ ਤੱਕ ਜਾਣਗੇ, ਇਸ ਤੋਂ ਅੱਗੇ ਨਹੀਂ। ਰੱਬ ਦੀ ਦਰਗਾਹ ਵਿੱਚ ਸਿਰਫ ਰੱਬ ਦਾ ਨਾਮ ਨਾਲ ਜਾਣਾ, ਇਸ ਲਈ ਮੋਹ ਨੂੰ ਸਾੜ ਦਿਓ, ਇਹਦੇ ਵਿੱਚ ਰਹੋ ਪਰ ਇਹਦੇ ਨਾਲ ਮੋਹ ਨਾ ਕਰੋ। ਇੱਕ ਚੀਜ਼ ਜ਼ਿੰਦਗੀ ਵਿੱਚ ਤੁਹਾਡੇ ਵੀ ਤੇ ਮੇਰੇ ਕੰਮ ਆਏਗੀ, ਇੰਨੀ ਗਹਿਰੀ ਅਟੈਚਮੈਂਟ ਕਿਸੇ ਨਾਲ ਨਹੀਂ ਕਰਨੀ ਚਾਹੀਦੀ ਕਿ ਉਹਦੇ ਪਾਸੇ ਹੋਣ ਤੋਂ ਬਾਅਦ ਤੁਸੀਂ ਬਿਮਾਰ ਹੋ ਜਾਓ। ਲੋਕਾਂ ਦੇ ਬਿਮਾਰ ਹੋਣ ਦਾ ਕਾਰਨ ਹੀ ਇਹ ਹੈ, ਲੋਕਾਂ ਨੇ ਅਟੈਚਮੈਂਟ ਇੰਨੀ ਗਹਿਰੀ ਕਰ ਲਈ ਦਿਲ ਦੀ। ਪਦਾਰਥ ਆਪਣੀ ਜਗ੍ਹਾ ਤੋਂ ਹਿੱਲ ਜਾਂਦਾ ਹੈ, ਕੋਈ ਚੀਜ਼ ਆਪਣੀ ਜਗ੍ਹਾ ਤੇ ਸਥਿਰ ਨਹੀਂ ਰਹੇਗੀ, ਇਹ ਕੁਦਰਤ ਦਾ ਨਿਯਮ ਹੈ। ਚੌਵੀ ਘੰਟਿਆਂ ਵਿੱਚ ਧਰਤੀ ਚੱਕਰ ਪੂਰਾ ਕਰ ਲੈਂਦੀ ਹੈ, ਇੱਕ ਜਗ੍ਹਾ ਤੇ ਨਹੀਂ ਰੁਕਦੀ। ਜੇ ਧਰਤੀ ਰੁਕ ਜਾਏ ਧਰਤੀ ਰਹਿ ਨਹੀਂ ਸਕਦੀ। ਚਲੋ ਬਾਹਰਲੀ ਗੱਲ ਛੱਡੋ, ਆਪਣੇ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਚੱਲਦਾ ਹੈ, ਜੇ ਇਹ ਬਲੱਡ ਸਰਕੂਲੇਸ਼ਨ ਰੁਕ ਜਾਏ ਤਾਂ ਬੰਦਾ ਉਸੇ ਵਕਤ ਬਿਮਾਰ ਹੋ ਜਾਏਗਾ। ਆਪਣੇ ਆਪ ਸੁੱਤਿਆਂ ਪਿਆਂ ਵੀ ਚੱਲ ਰਿਹਾ, ਤੁਸੀਂ ਸਰੀਰ ਕਰਕੇ ਸੌਂ ਜਾਓ, ਦਿਲ ਦੀ ਧੜਕਣ ਤਾਂ ਵੀ ਚੱਲ ਰਹੀ ਹੈ, ਰੁਕ ਨਹੀਂ ਸਕਦੀ ਕੋਈ ਚੀਜ਼। ਕੁਦਰਤ ਦੇ ਨਿਯਮ ਵਿੱਚ ਸਭ ਕੁਝ ਚੱਲ ਰਿਹਾ ਹੈ। ਲੱਖ ਯਤਨ ਕਰੋ ਕੋਈ ਬੰਦਾ ਆਪਣੀ ਉਮਰ ਨਹੀਂ ਰੋਕ ਸਕਦਾ। ਕੋਈ ਕਹਿ ਸਕਦਾ ਮੈਂ ਬੁੱਢਾ ਨਹੀਂ ਹੋਣਾ, ਹੋ ਕੇ ਰਹੇਗਾ।
ਕੋਈ ਕਹਿ ਸਕਦਾ ਕਿ ਮੈਂ ਤਾਂ ਬੱਚਾ ਹੀ ਰਹਿਣਾ, ਮੈਂ ਜਵਾਨ ਹੋਣਾ ਹੀ ਨਹੀਂ? ਕੋਈ ਕਹਿ ਸਕਦਾ ਮੈਂ ਜਵਾਨ ਹੀ ਰਹਿਣਾ, ਬੁੱਢਾ ਨਹੀਂ ਹੋਣਾ? ਹੋ ਕੇ ਰਹੇਗਾ। ਕਿਉਂ? ਕੁਦਰਤ ਦੇ ਨਿਯਮ ਵਿੱਚ ਸਭ ਕੁਝ ਤੁਰ ਰਿਹਾ ਹੈ। ਇਸ ਲਈ ਇੰਨੀ ਗਹਿਰੀ ਅਟੈਚਮੈਂਟ ਪੁੱਤਰ, ਧੀਆਂ, ਪਰਿਵਾਰ, ਕਾਰੋਬਾਰ, ਸੰਸਾਰ ਨਾਲ ਨਹੀਂ ਪਾਉਣੀ ਚਾਹੀਦੀ ਕਿ ਉਹ ਚੀਜ਼ ਤੁਹਾਡੇ ਰਸਤੇ ਵਿੱਚ ਰੁਕਾਵਟ ਬਣ ਜਾਏ। ਪਾਤਸ਼ਾਹ ਨੇ ਕਿਹਾ ਮਾਇਆ ਵਰਤਣ ਵਾਸਤੇ ਹੈ, ਇਹ ਸੰਸਾਰ ਵਿੱਚ ਚੀਜ਼ਾਂ ਵਰਤੀਆਂ ਜਾ ਸਕਦੀਆਂ ਨੇ, ਇਹਦੀ ਵਰਤੋਂ ਕਰੋ, ਪਰ ਇਹ ਚੀਜ਼ਾਂ ਨਾਲ ਮੋਹ ਨਾ ਪਾਓ। ਕਿਉਂ? ਇਸ ਮੋਹ ਨੇ ਤੈਨੂੰ ਜਨਮ ਮਰਨ ਵਿੱਚ ਪਾ ਦੇਣਾ। ਹਜ਼ੂਰ ਨੇ ਕਿਹਾ ਪੰਡਤ ਹਰਦਿਆਲ ਜੀ, ਮੋਹ ਦਾ ਦਰਖਤ ਸਾੜ ਦਿਓ, ਚਿੱਤ ਵਿੱਚੋਂ ਕੱਢ ਦਿਓ ਪੁੱਤ, ਧੀਆਂ, ਪੋਤੇ, ਦੋਤੇ, ਵਿੱਚ ਰਹੋ ਪਰਿਵਾਰ ਦੇ, ਪਰ ਮੋਹ ਨਾ ਕਰੋ। ਮਹਾਰਾਜ ਠੀਕ ਹੈ। ਕਹਿੰਦੇ ਮੋਹ ਦਾ ਦਰਖਤ ਸਾੜ ਕੇ ਉਹਦੀ ਬਣਾਓ ਸਿਆਹੀ, ਪ੍ਰੇਮ ਦੀ ਲਓ ਕਲਮ ਔਰ ਮੱਤ ਨੂੰ ਬਣਾਓ ਕਾਗਜ਼, ਜੋ ਉਸ ਕਾਗਜ਼ ਤੇ ਲਿਖਣਾ ਉਹ ਮੈਂ ਦੱਸਾਂਗਾ। ਮਹਾਰਾਜ ਦੱਸੋ। ਹੁਣ ਪੰਡਤ ਹਰਦਿਆਲ ਬਹਿ ਗਏ ਨੇ, ਪਾਤਸ਼ਾਹ ਉਪਦੇਸ਼ ਦੇਣ ਲੱਗੇ। ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸ੍ਰੀ ਰਾਗ ਵਿੱਚ ਸ਼ਬਦ ਆਉਂਦਾ ਹੈ। ਉੱਥੇ ਪਾਤਸ਼ਾਹ ਨੇ ਬਚਨ ਕਹੇ, ਸ੍ਰੀ ਰਾਗ ਮਹੱਲਾ ਪਹਿਲਾ, ਜਾਲ ਮੋਹ ਮਸ ਘਸ ਕਰ, ਮਸ ਮੀਨਿੰਗ ਸਿਆਹੀ। ਕਹਿੰਦੇ ਜਾਲ ਮੋਹ ਮਸ ਘਸ ਕਰ, ਮਤ ਕਾਗਦ ਕਰ ਸਾਰ, ਭਾਉ ਕਲਮ, ਪ੍ਰੇਮ ਦੀ ਕਲਮ ਲਓ, ਭਾਉ ਕਲਮ ਕਰ ਚਿੱਤ ਲਿਖਾਰੀ, ਚਿੱਤ ਲਾ ਕੇ ਲਿਖਿਓ, ਇਹ ਨਾ ਹੋਵੇ ਚਿੱਤ ਬੱਚਿਆਂ ਵਿੱਚ ਤੁਰਿਆ ਫਿਰਦਾ। ਕਹਿੰਦੇ ਲਿਖੋ, ਇਹ ਲਿਖਿਆ ਦਰਗਾਹ ਤੱਕ ਜਾਣਾ ਹੁਣ। ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ। ਮਹਾਰਾਜ ਕੀ ਲਿਖਣਾ ਹੈ? ਹਜ਼ੂਰ ਕਹਿੰਦੇ ਲਿਖ ਨਾਮ ਸਾਲਾਹ ਲਿਖ, ਆਖੋ ਵਾਹਿਗੁਰੂ। ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਸੁਰਤੀ ਕਰਕੇ ਰੱਬ ਦਾ ਨਾਮ ਚਿੱਤ ਜੋੜ ਕੇ ਕਹੋ, ਨਾਲ ਜਪੋ, ਕੋਈ ਉਹਦਾ ਅੰਤ ਨਹੀਂ ਹੈ। ਮਹਾਰਾਜ ਕਿਵੇਂ ਜਪਣਾ ਹੈ? ਸਾਹਿਬ ਕਹਿੰਦੇ RAM ਕਹੋ, ਇੱਕ ਵਾਰ ਆਖੋ ਸਤਨਾਮ ਸ੍ਰੀ। ਇੱਕ ਗੁਰੂ ਨਾਨਕ ਦਾ ਘਰ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਜਿਹਦੇ ਵਿੱਚੋਂ ਹਿੰਦੂ ਬੈਠਾ ਹੈ ਉਹਨੂੰ ਵੀ ਉਪਦੇਸ਼ ਰਾਮ ਦਾ, ਸਿੱਖ ਬੈਠਾ ਉਹਨੂੰ ਵੀ ਰੱਬ ਦੇ ਸਤਨਾਮ ਵਾਹਿਗੁਰੂ ਦਾ ਉਪਦੇਸ਼। ਕੋਈ ਮੁਸਲਮਾਨ ਬੈਠਾ ਉਹਨੂੰ ਵੀ ਅੱਲਾਹ ਦੇ ਨਾਮ ਦਾ ਉਪਦੇਸ਼। ਕੋਈ ਹੋਰ ਕਿਸੇ ਧਰਮ ਮਤ ਮਜ਼ਹਬ ਦਾ ਬੈਠਾ, ਹਰੀ ਰਾਮ ਅੱਲਾ ਵਾਹਿਗੁਰੂ ਗੋਬਿੰਦ ਗੋਪਾਲ ਵਿਠਲ ਧਰਨੀ ਧਰ ਨਾਰਾਇਣ, ਸਾਰੇ ਨਾਮਾਂ ਦਾ ਉਪਦੇਸ਼। ਸਾਧ ਸੰਗਤ, ਦੁਨੀਆ ਦੇ ਕਿਸੇ ਗ੍ਰੰਥ ਵਿੱਚ ਉਪਦੇਸ਼ ਨਹੀਂ। ਪਾਤਸ਼ਾਹ ਨੇ ਕਿਹਾ ਐਦਾਂ ਜਪੋ ਪੰਡਤ ਜੀ, ਰਾਮ ਕਹੋ। ਆਪ ਗੁਰੂ ਨਾਨਕ ਸਾਹਿਬ ਦੂਜਿਆਂ ਨੂੰ ਕੀ ਜਪਾਉਂਦੇ? ਸਤਨਾਮ ਦਾ ਮੰਤਰ ਫਿਰਾਇਆ। ਅੱਜ ਪੰਡਤ ਉਪਦੇਸ਼ ਲੈਣ ਆਇਆ, ਉਹਨੂੰ ਇਹ ਥੋੜੀ ਕਿ ਤੂੰ ਸਤਨਾਮ ਕਹਿ। ਇਹਦਾ ਮਤਲਬ ਜਿਹੜਾ ਉਹਨੇ ਇੰਨੇ ਸਾਲ ਰਾਮ ਰਾਮ ਜਪਿਆ ਉਹ ਵਿਅਰਥ ਹੈ? ਨਹੀਂ, ਉਹਨੂੰ ਕਿਹਾ ਤੂੰ ਰਾਮ ਕਹਿ, ਤੂੰ ਇਹਦੇ ਨਾਲ ਹੀ ਪਹੁੰਚਣਾ। ਪੜੋ। ਹਜ਼ੂਰ ਨੇ ਕਿਹਾ ਰਾਮ ਕਹੋ ਰਾਮ ਕਹੋ ਚਿਤ ਲਾਏ। ਮਹਾਰਾਜ ਇਹਦੇ ਨਾਲ ਕੀ ਹੋਏਗਾ? ਕਹਿੰਦੇ ਹਰ ਜਸ ਵਖਰ ਲੈ ਚੱਲੋ, ਸ਼ੋ ਦੇਖੈ ਪਤੀ ਆਏ, ਭਾਈ ਰੇ ਰਾਮ ਕਹੋ ਚਿਤ ਲਾਏ। ਪੰਡਤ ਹਰਦਿਆਲ ਨਿਹਾਲ ਹੋ ਗਿਆ। ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਹਜ਼ੂਰ ਨੇ ਉਹਨੂੰ ਨਦਰੀ।